ਸਭ ਤੋਂ ਪਹਿਲਾਂ ਮੈਂ ਸੱਦਾ ਦਿਆਂਗਾ ਪੰਜਾਬ ਸਟੂਡੈਂਟਸ ਯੂਨੀਅਨ ਦੇ ਸਾਬਕਾ ਜਨਰਲ ਸਕੱਤਰ ਸਾਥੀ ਅਜਾਇਬ ਸਿੰਘ ਟਿਵਾਣਾ ਨੂੰ, ਜਿਹੜੇ 70ਵਿਆਂ ਦੇ ਦੌਰ ਦੇ ਵਿੱਚ ਪੰਜਾਬ ਸਟੂਡੈਂਟਸ ਯੂਨੀਅਨ ਦੇ ਜਨਰਲ ਸਕੱਤਰ ਵਜੋਂ, ਆਗੂ ਵਜੋਂ ਜਿਨ੍ਹਾਂ ਨੇ ਰੋਲ ਅਦਾ ਕੀਤਾ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ 2-3 ਸਾਲ ਪਹਿਲਾਂ ਪੰਜਾਬ ਸਟੂਡੈਂਟਸ ਯੂਨੀਅਨ ਦੇ ਇਤਿਹਾਸ ਦੀਆਂ ਝਲਕਾਂ ਦੇ ਨਾਂ ਹੇਠ ਇੱਕ ਕਿਤਾਬ ਸੰਪਾਦਿਤ ਕੀਤੀ, ਜਿਹਦੇ ਵਿੱਚ ਉਸ ਦੌਰ ਦੇ ਵੱਖ-ਵੱਖ ਦਸਤਾਵੇਜ਼ ਉਹਨਾਂ ਨੇ ਸਾਨੂੰ ਸਭਨਾਂ ਨੂੰ ਮੁਹੱਈਆ ਕਰਾਏ ਨੇ ਉਸ ਇਤਿਹਾਸ ਨੂੰ ਨੇੜਿਓਂ ਦੇਖਣ ਵਾਚਣ ਵਾਸਤੇ। ਸਭ ਤੋਂ ਪਹਿਲਾਂ ਉਹ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨਗੇ। ਉਸ ਤੋਂ ਬਾਅਦ ਅਗਲੇ ਬੁਲਾਰਿਆਂ ਦਾ ਜ਼ਿਕਰ ਮੈਂ ਉਸ ਤੋਂ ਬਾਅਦ।
ਓਕੇ। ਕਾਮਰੇਡ ਗੁਰਦਿਆਲ ਪਹਾੜਪੁਰੀ ਦੀ ਸ਼ਰਧਾਂਜਲੀ ਸਮਾਗਮ ਦੇ ਵਿੱਚ ਇਕੱਤਰ ਸੰਘਰਸ਼ੀਲ ਸਾਥੀਓ, ਮੈਂ ਸਭ ਤੋਂ ਪਹਿਲਾਂ ਤਾਂ ਪ੍ਰਬੰਧਕਾਂ ਦਾ, ਸਟੇਜ ਸਕੱਤਰ ਦਾ ਇਹ ਧੰਨਵਾਦ ਕਰਦਾ ਕਿ ਬਹੁਤ ਸਾਰੇ ਬੁਲਾਰਿਆਂ ਦੀ ਗਿਣਤੀ ਹੋਣ ਦੇ ਬਾਵਜੂਦ ਵੀ ਮੈਨੂੰ ਇਹ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਹੈ। ਮੈਂ ਜਿਵੇਂ ਉਹਨਾਂ ਨੇ ਗੱਲ ਕੀਤੀ ਹੈ, ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਪਾਵੇਲ ਕੁੱਸਾ ਦਾ ਇੱਕ ਆਰਟੀਕਲ ਲੱਗਿਆ ਹੈ। ਉਹਨਾਂ ਦੀ ਘਾਲਣਾ ਦਾ ਸੰਖੇਪ ਉਹਦੇ ਵਿੱਚ ਵੇਰਵਾ ਦਿੱਤਾ ਗਿਆ ਹੈ। ਤੇ ਅੱਜ ਦਾ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਅੱਜ ਦੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਸੁਲਝੇ ਹੋਏ ਵਿਦਵਾਨ ਆਗੂ ਜਿਨ੍ਹਾਂ ਦਾ ਲੰਬਾ ਤਜਰਬਾ ਹੈ, ਉਹ ਜੋ ਵੀ ਕੁਝ ਬੋਲਣਗੇ, ਮੈਂ ਇੱਕ YouTube ਦੇ ਉੱਤੇ ਚੈਨਲ ਹੈਗਾ VOICE OF EAST PUNJAB, ਇਹ ਰਿਕਾਰਡਿੰਗ ਹੋ ਰਹੀ ਹੈ, ਉਹਦੇ ਵਿੱਚ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਅੱਗੇ ਭੇਜ ਸਕਦੇ ਹੋ। ਉਹ YouTube ਦੇ ਉੱਤੇ ਇਸ ਤੋਂ ਬਾਅਦ ਅਪਲੋਡ ਕੀਤਾ ਜਾਏਗਾ। ਤਾਂ ਸਭ ਤੋਂ ਵੱਡੀ ਗੱਲ ਜਿਹੜੀ, ਜਿਸ ਕਿਸੇ ਨਾਲ ਵੀ ਤੁਸੀਂ ਗੱਲ ਕਰੋਗੇ, ਇਨਕਲਾਬ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਕਾਰਕੁਨ ਆਉਂਦੇ ਆ, ਬਹੁਤ ਸਾਰੀਆਂ ਸ਼ਖਸੀਅਤਾਂ ਆਉਂਦੀਆਂ ਨੇ, ਪਰ ਇਸ ਵਿਖੜੇ ਪੈਂਡੇ ਦੇ ਉੱਤੇ ਚੱਲਦਿਆਂ ਬਹੁਤ ਸਾਰੇ ਅਧਵਾਟੇ ਦਮ ਤੋੜ ਜਾਂਦੇ ਆ, ਜਾਂ ਇੱਥੋਂ ਤੱਕ ਕਿ ਸਥਾਪਤੀ ਦੇ ਹੱਕ 'ਚ ਵੀ ਜਾ ਖੜੇ ਹੁੰਦੇ ਆ। ਉਹਨਾਂ ਸ਼ਕਤੀਆਂ ਦੇ ਖਿਲਾਫ ਜਿਨ੍ਹਾਂ ਦੇ ਖਿਲਾਫ ਲੜਨ ਦਾ ਦਮ ਭਰਿਆ ਹੁੰਦਾ ਹੈ, ਉਹਨਾਂ ਦੇ ਹਿੱਸਾ ਬਣਨ ਤੱਕ ਚਲੇ ਜਾਂਦੇ ਨੇ। ਤੇ ਗੁਰਦਿਆਲ ਪਹਾੜਪੁਰੀ ਦੀ ਪ੍ਰਤੀਬੱਧਤਾ, ਸਭ ਤੋਂ ਵੱਡੀ ਗੱਲ ਉਹਨਾਂ ਦੀ ਪ੍ਰਤੀਬੱਧਤਾ, ਉਹਨਾਂ ਦੀ ਲੋਕਾਂ ਦੀ ਕ੍ਰਾਂਤੀ ਲਈ, ਇਨਕਲਾਬ ਲਈ ਕਮਿਟਮੈਂਟ ਹੈ, ਜਿਹੜੀ ਸਾਰੇ ਲੋਕਾਂ ਲਈ, ਸਾਰੇ ਜਥੇਬੰਦੀਆਂ ਲਈ ਪ੍ਰੇਰਣਾ ਦਾ ਸਰੋਤ ਹੈ। ਲਗਭਗ 6 ਦਹਾਕਿਆਂ ਦਾ ਅਰਸਾ ਆਪਣੇ ਜੀਵਨ ਦੇ ਆਖਰੀ ਸਾਹਾਂ ਤੱਕ ਉਸ ਤੇ ਚੱਲਣਾ ਇਹ ਖਾਲਾ ਜੀ ਦਾ ਵਾੜਾ ਨਹੀਂ ਹੈ। ਇਹ ਹਰ ਸੰਕਟ ਦੇ ਵਿੱਚ, ਹਰ ਕਿਸੇ ਲਹਿਰ ਦੇ ਵਿੱਚ ਆਈਆਂ ਦੁਸ਼ਵਾਰ ਹਾਲਤਾਂ ਲਈ ਇੱਕ ਉਹਨਾਂ ਸੰਘਰਸ਼ੀ ਲੋਕਾਂ ਨੂੰ ਅੱਗੇ ਵਧਣ ਲਈ ਰਾਹ ਦਰਸਾਵਾ ਸਰੋਤ ਹੈ। ਗੁਰਦਿਆਲ ਜੀ 60ਵਿਆਂ ਦੇ ਅਖੀਰ ਦੇ ਵਿੱਚ ਦਰਸ਼ਨ ਬਾਗੀ ਦੇ ਕਾਫਲੇ ਦੇ ਵਿੱਚ ਸ਼ਾਮਲ ਹੋਏ। ਪੰਜਾਬ ਸਟੂਡੈਂਟ ਯੂਨੀਅਨ ਦੇ ਬਾਨੀ ਆਗੂਆਂ ਦੇ ਵਿੱਚੋਂ ਸਨ ਦਰਸ਼ਨ ਬਾਗੀ। 1963 ਦੇ ਵਿੱਚ ਚੰਡੀਗੜ੍ਹ ਸਟੂਡੈਂਟਸ ਯੂਨੀਅਨ ਦੀ ਸਥਾਪਨਾ ਹੋਈ, 64 ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਬਣੀ। ਉਹ ਜਥੇਬੰਦੀ 1968 69 ਤੱਕ ਜਿਹਨੇ ਪੰਜਾਬ ਦੀ ਸਥਾਪਤੀ ਨੂੰ, ਪੰਜਾਬ ਦੇ ਹੁਕਮਰਾਨਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ, ਜਿਸ ਦੀ ਪ੍ਰੇਰਣਾ ਭਾਵੇਂ ਬੰਗਾਲ ਦੇ ਨਕਸਲਵਾੜੀ ਪਿੰਡ ਤੋਂ ਸ਼ੁਰੂ ਹੋਇਆ ਕਿਸਾਨ ਅੰਦੋਲਨ ਸੀ ਜਾਂ ਇਹ ਕਹ ਲਓ ਨਕਸਲਵਾੜੀ ਲਹਿਰ ਸੀ, ਪਰ 69 ਤੱਕ ਉਹ ਪੰਜਾਬ ਸਟੂਡੈਂਟ ਯੂਨੀਅਨ ਜਿਹੜੀ ਚੰਡੀਗੜ੍ਹ ਤੋਂ ਸ਼ੁਰੂ ਹੋ ਕੇ ਸਾਰੇ ਪੰਜਾਬ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ ਸੀ ਤੇ ਉਸਨੇ ਸੈਂਕੜੇ ਹਜ਼ਾਰਾਂ ਇਨਕਲਾਬੀ ਕਾਰਕੁਨਾਂ ਨੂੰ ਇਸ ਮੈਦਾਨ ਦੇ ਵਿੱਚ ਨਿੱਤਰਨ ਲਈ ਪ੍ਰੇਰਿਤ ਕੀਤਾ। ਪੰਜ ਵੱਡੀਆਂ ਜਦੋਜਹਿਦਾਂ ਲੜੀਆਂ, ਪਰ ਉਹ ਸਾਰੀਆਂ ਜਦੋਜਹਿਦਾਂ ਦੇ ਵਿੱਚ ਜਿਹੜੀ 68 ਦੀ ਜਦੋਜਹਿਦ ਸੀ, ਉਸ ਤੋਂ ਬਾਅਦ ਇੱਕ ਦੌਰ ਅਜਿਹਾ ਆਇਆ ਜਦੋਂ ਇਨਕਲਾਬੀ ਲਹਿਰ ਦੇ ਵਿੱਚ ਪਵੇਲ ਜੀ ਨੇ ਇੱਕ ਹਿੰਟ ਵੀ ਦਿੱਤਾ ਹੈਗਾ, ਇੱਕ ਇਸ ਤਰ੍ਹਾਂ ਦੀ ਸਮਝ ਆਈ ਕਿ ਹੁਣ ਜਥੇਬੰਦੀਆਂ ਇਨਕਲਾਬ ਦੇ ਰਾਹ ਦੇ ਵਿੱਚ ਰੋੜਾ ਨੇ ਤੋੜ ਦਿੱਤੀਆਂ ਜਾਣ। 70 ਦੇ ਵਿੱਚ ਪੰਜਾਬ ਸਟੂਡੈਂਟ ਯੂਨੀਅਨ ਤੋੜ ਦਿੱਤੀ ਗਈ, ਉਸ ਦਾ ਇੱਕ ਵੀ ਯੂਨਿਟ ਨਾ ਰਿਹਾ। ਪਰ ਉਸ ਸਮੇਂ ਜੋ ਪੰਜਾਬ ਸਟੂਡੈਂਟ ਯੂਨੀਅਨ ਦੇ ਵਿੱਚ ਕੰਮ ਕਰਨ ਵਾਲੇ ਆਗੂਆਂ ਨੇ ਉਹਨੂੰ ਮੁੜ ਜਥੇਬੰਦ ਕਰਨ ਦਾ ਜੋ ਕੋਸ਼ਿਸ਼ ਕੀਤੀ ਨਾਭਾ ਕਨਵੈਨਸ਼ਨ ਵਿਖੇ, ਤਾਂ ਉਹਦੇ ਵਿੱਚ ਸਭ ਤੋਂ ਮੋਹਰੀ ਆਗੂਆਂ ਦੇ ਵਿੱਚੋਂ ਗੁਰਦਿਆਲ ਸਿੰਘ ਪਹਾੜਪੁਰੀ ਸੀ, ਜਿਹਨੂੰ ਉਸ ਸਮੇਂ ਸਕੱਤਰ ਚੁਣਿਆ ਗਿਆ ਸੀ। ਉਸੇ ਪੰਜਾਬ ਸਟੂਡੈਂਟ ਯੂਨੀਅਨ ਨੇ ਕੁਝ ਹੀ ਸਮੇਂ ਦੇ ਵਿੱਚ, ਜਿਵੇਂ ਪਹਿਲਾਂ ਹਰ ਬਾਗੀ ਜਗਤਾਰ ਬਣੇਗਾ, ਉਹ ਜਿਹੜਾ ਗੀਤ ਲਿਖਿਆ ਉਹ ਪਹਾੜਪੁਰੀ ਦੇ ਸਾਥੀ ਕਾਮਰੇਡ ਹਰਭਜਨ ਦਾ ਸੀ। ਉਹ 68 ਦੀ ਜਦੋਜਹਿਦ ਦੇ ਵਿੱਚ
ਜਿਹੜਾ ਇਹ ਖਲਾਅ ਆਇਆ ਸੀ, ਉਸ ਤੋਂ ਬਾਅਦ 72 ਦੇ ਵਿੱਚ ਜਿਹੜਾ ਮੋਗਾ ਘੋਲ ਚੱਲਿਆ, ਉਹ ਗੁਰਦਿਆਲ ਸਿੰਘ ਪਹਾੜਪੁਰੀ ਵਰਗਿਆਂ ਦੇ ਪਾਏ ਹੋਏ ਪੂਰਨੇ ਸੀ, ਜਿਨ੍ਹਾਂ ਨੇ ਇੱਕ ਪ੍ਰੇਰਣਾ ਬਣੀ, ਮੁੜ ਉਸ ਨੂੰ ਪੰਜਾਬ ਦੇ ਸੀਨ ਤੇ ਲਿਆਂਦਾ। ਮੁੜ ਉਸ ਦੇ ਵਿੱਚ ਵੀ ਇਹੋ ਜਿਹਾ ਇਤਿਹਾਸ ਸਿਰਜਿਆ ਗਿਆ ਕਿ ਹਰਜੀਤ ਸਵਰਨੇ ਦੀ ਸ਼ਹਾਦਤ ਦੇ ਸਮੇਂ ਉਸ ਦੇ ਬਾਪ ਨੇ ਕਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਮੈਂ ਆਪਣੇ ਪੁੱਤ ਦਾ ਮੁੱਲ ਨਹੀਂ ਲੈਣਾ। ਜਿਵੇਂ ਕਿ ਉਸ ਤੋਂ ਪਹਿਲਾਂ ਜਗਤਾਰ ਸਿੰਘ ਦੇ ਦਾਦਾ ਨੇ ਇਹ ਗੱਲ ਕਹੀ ਸੀ ਜਸਟਿਸ ਗੁਰਨਾਮ ਸਿੰਘ ਨੂੰ ਕਿ ਮੈਂ ਆਪਣੇ ਪੋਤੇ ਦਾ ਮੁੱਲ ਨਹੀਂ ਲੈਣਾ, ਜਦੋਂ ਉਹਨੂੰ ਕੰਪਨਸੇਸ਼ਨ ਤੇ ਨੌਕਰੀ ਦੀ ਜਿਹੜੀ ਹੈਗੀ ਆ ਪੇਸ਼ਕਸ਼ ਕੀਤੀ ਗਈ ਸੀ। ਉਹ ਇਸ ਮੋਗਾ ਘੋਲ ਤੋਂ ਬਾਅਦ ਪੰਜਾਬ ਦੇ ਵਿੱਚ ਰੇਲਵੇ ਦੇ ਜਿਹੜੇ ਹੈਗੇ ਆ ਬੱਸ ਪਾਸਾਂ ਦੇ ਬਰਾਬਰ ਕੰਸੈਸ਼ਨ ਲੈਣ ਲਈ ਜਦੋਜਹਿਦ ਲੜੀ ਗਈ, ਜਿਹਦੇ ਵਿੱਚ ਅੱਜ ਤੱਕ ਵੀ ਉਹ ਵਿਦਿਆਰਥੀ ਉਸ ਸਹੂਲਤ ਦਾ ਆਨੰਦ ਮਾਣ ਰਹੇ ਨੇ। ਉਸ ਤੋਂ ਬਾਅਦ ਕਿਰਾਇਆਂ ਦੇ ਵਿੱਚ ਵਾਧੇ ਦੀ ਗੱਲ ਚੱਲੀ, ਉਹਦੇ ਵਿੱਚ ਵੀ ਪੰਜਾਬ ਸਟੂਡੈਂਟ ਯੂਨੀਅਨ ਦੇ ਉਸ ਸਮੇਂ ਤਿੰਨ ਜਥੇਬੰਦੀਆਂ ਕੰਮ ਕਰ ਰਹੀਆਂ ਸੀ, ਉਹਨਾਂ ਦੀ ਸਾਂਝੀ ਐਕਸ਼ਨ ਕਮੇਟੀ, ਨੌਜਵਾਨ ਭਾਰਤ ਸਭਾ ਨਾਲ ਮਿਲ ਕੇ, ਕਿਰਤੀ ਕਿਸਾਨ ਯੂਨੀਅਨ ਨਾਲ ਮਿਲ ਕੇ ਇੱਕ ਲੰਬੀ ਜਦੋਜਹਿਦ ਲੜੀ ਗਈ, ਜਿਹਦੇ ਵਿੱਚ ਵੀ ਸ਼ਹਾਦਤਾਂ ਹੋਈਆਂ, ਲਾਭ ਸਿੰਘ ਵਰਗੇ ਮਾਨਸਾ ਦੇ ਸ਼ਹੀਦ ਹੋਏ। ਤੇ ਇੱਕ ਲੰਬੀ ਕਹਾਣੀ ਹੈ, ਮੈਂ ਸਮੇਂ ਦੀ ਸੀਮਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਗੱਲ ਕਹਾਂਗਾ ਕਿ ਅਗਰ ਕੁਝ ਇਤਿਹਾਸ ਦੇ ਵਿੱਚ ਅਜਿਹੀਆਂ ਘੜੀਆਂ ਆਉਂਦੀਆਂ ਨੇ ਜਿੱਥੇ ਬਹੁਤ ਸਾਰੇ ਹਿੱਸੇ ਡੋਲ ਜਾਂਦੇ ਨੇ, ਕੁਝ ਪਿੱਛੇ ਮੁੜ ਜਾਂਦੇ ਨੇ। ਅੱਜ ਵੀ bastar ਦੇ ਜੰਗਲਾਂ ਦੇ ਵਿੱਚ ਜੋ ਮਨੁੱਖਤਾ ਦਾ ਘਾਣ ਇੱਥੋਂ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਮਾਓਵਾਦੀਆਂ ਦਾ, ਤੇ ਉਹਦੇ ਵਿੱਚ ਵੀ ਇੱਕ ਹਿੱਸਾ ਅਜਿਹਾ ਵੀ ਹੈ ਜਿਹੜਾ ਆਤਮ ਸਮਰਪਣ ਕਰ ਰਿਹਾ ਹੈ ਤੇ ਇੱਕ ਹਿੱਸਾ ਅਜਿਹਾ ਵੀ ਹੈ ਜਿਹੜਾ ਲੜ ਮਰ ਕੇ ਕੁਰਬਾਨੀਆਂ ਕਰ ਰਿਹਾ ਹੈ। ਤੋ ਇਹਨਾਂ ਗੱਲਾਂ ਨੂੰ, ਇਨਕਲਾਬ ਦੀਆਂ ਸੀਮਤਾਂ ਨੂੰ ਇੱਕ ਪਾਸੇ ਛੱਡਦਿਆਂ ਮੈਂ ਜਿਹੜੀ ਗੱਲ ਦੇ ਉੱਤੇ ਫੋਕਸ ਕਰਨਾ ਚਾਹੁੰਦਾ ਕਿ ਜਦੋਂ ਤੱਕ ਮਨੁੱਖਤਾ ਦੀਆਂ ਮੁਸ਼ਕਲਾਂ ਹੈ, ਜਦੋਂ ਤੱਕ ਲੋਕਾਂ ਦੀਆਂ ਸਮੱਸਿਆਵਾਂ ਨੇ, ਜਦੋਂ ਤੱਕ ਲੋਕਾਂ ਦਾ ਇਸ ਧਰਤੀ ਦੇ ਉੱਤੇ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਜੱਦੋ-ਜਹਿਦਾਂ ਚੱਲਦੀਆਂ ਰਹਿਣਗੀਆਂ। ਤੇ ਉਹਨਾਂ ਜੱਦੋ-ਜਹਿਦਾਂ ਦੇ ਵਿੱਚ ਜਿਹੜੇ ਲੋਕ ਲੜਨ ਲਈ ਅੱਗੇ ਆਉਣਗੇ, ਉਹਨਾਂ ਲਈ ਕਾਮਰੇਡ ਗੁਰਦਿਆਲ ਪਹਾੜਪੁਰੀ ਵਰਗੇ ਹੀ ਪ੍ਰੇਰਨਾ ਸਰੋਤ ਹੋਣਗੇ। ਤੇ ਇਸੇ ਪ੍ਰਸੰਗ ਦੇ ਵਿੱਚ ਹੀ ਇਸ ਮੌਕੇ ਦੇ ਉੱਤੇ ਉਹਨਾਂ ਦੀ ਜ਼ਿੰਦਗੀ ਨੂੰ, ਉਹਨਾਂ ਦੀ ਘਾਲਣਾ ਨੂੰ, ਉਹਨਾਂ ਦੀ ਦ੍ਰਿੜਤਾ ਨੂੰ, ਉਹਨਾਂ ਦੀ ਪ੍ਰਤੀਬੱਧਤਾ ਨੂੰ ਸਲਾਮ ਕਰਨਾ ਬਣਦਾ ਹੈ। ਸਲਾਮ, ਸਲਾਮ, ਸਲਾਮ। ਧੰਨਵਾਦ।